ਪ੍ਰਭੂ ਜਿਸੂ ਮਸੀਹ ਦੇ ਆਗਮਨ ਪੁਰਬ ਦੇ ਮੌਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਤ ਥੋਮਸ ਹਾਈ ਸਕੂਲ ਚਰਚ ਦੇ ਫਾਦਰ ਅਤੇ ਮੇਜਰ ਮਸੀਹ ਦੀ ਅਗਵਾਈ ਹੇਠ 25ਵੀਂ ਵਿਸ਼ਾਲ ਸੋਵਾ ਯਾਤਰਾ ਪਿੰਡ ਮਸਤਕੋਟ ਤੋਂ ਚੱਲ ਕੇ ਪਿੰਡ ਅਰਲੀਪਨ ਖੁਸ਼ੀਪੁਰ ਦਲੇਰਪੁਰ ਭੰਗਵਾ ਔਜ਼ਲਾ ਭੰਡਵਾ ਨਾਨੋਹਰਨੀ ਸ਼ਾਹਪੁਰ ਬੰਡਾਲਾ ਬਾਂਗਰ ਸੰਗਤਾਂ ਵੱਲੋਂ ਸੈਂਕੜੇ ਗੱਡੀਆਂ ਸਮੇਤ ਸਮੂਲੀਅਤ ਕੀਤੀ देर रात ਆ ਕੇ ਪਿੰਡ ਮਸਤਕੋਟ ਸਮਾਪਤ ਹੋਈ ਦੀ ਜੋ ਵੀ ਸਾਡੇ ਸ਼ੁਭ ਯਾਤਰਾ ਹੈ ਅੱਜ ਸਾਡੇ ਸੰਤ ਫੈਦਲੇ ਚੱਚ ਮਸਤ ਕੋੜ ਤੋਂ ਤੇ ਇਹ ਸ਼ੁਭ ਯਾਤਰਾ ਇੱਕ ਸ਼ਾਂਤੀ ਦਾ ਸੰਦੇਸ਼ ਹੈ ਜਿਦਾ ਕਿ ਪ੍ਰਭਯਸੂ ਇਸ ਸੰਸਾਰ ਦੇ ਵਿੱਚ ਆਇਆ ਤੋਨੇ ਕਹਿਆ ਜਿੱਦਾ ਮੈਂ ਤੁਹਾਨੂੰ ਪਿਆਰ ਕੀਤਾ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ ਤੇ ਉਸੇ ਹੀ ਪਿਆਰ ਦੇ ਸੰਦੇਸ਼ ਨੂੰ ਲੈ ਕੇ ਅਸੀਂ ਵੀ ਆਪਣੇ ਇਸ ਇਲਾਕੇ ਵਿੱਚ ਪ੍ਰਭਯਸੂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਮੌਕੇ ਤੇ ਸਾਰੇ ਇਹ ਖਾਸ ਕਰਕੇ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਅਸੀਂ ਪ੍ਰਾਰਥਨਾ ਕਰ ਰਹੇ ਹਾਂ ਕਿ ਪਰਮੇਸ਼ਰ ਸਭ ਦਾ ਤੇ ਆਪਣੀ ਕਿਰਪਾ ਕਰੇ ਤੇ ਜੋ ਵੀ ਸਾਡੇ ਜਿੰਦਾ ਵੀ ਨਗਰੇ ਕੁਦਾਨਨ ਬਹੁਤ ساری ਆਪਣੀ ਕਿਰਪਾ ਆਪਣਾ ਫਸਲ ਤੇ ਆਪਣੀ ਬਰਕਤ ਦੇਵੇ ਤੇ ਸਾਡਾ ਜੋ ਅੱਜ ਦਾ ਖਾਸ ਇਹ ਸੰਦੇਸ਼ ਹੈ ਇਹ ਹੀ ਸੰਦੇਸ਼ ਹੈ ਕਿ ਜਿੱਦਾਂ ਪ੍ਰਭੂ ਨੇ ਸਾਨੂੰ ਪਿਆਰ ਕੀਤਾ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ ਤਹੀ ਵੀ ਸਾਰਾ ਲੋ ਇਹ ਹੀ ਸੰਦੇਸ਼ ਰਿਹਾ ਕਿ ਸਾਨੂੰ ਹਮੇਸ਼ਾ ਪ੍ਰਭੂ ਦੇ ਪਿਆਰ ਵਿੱਚ ਰਹਿੰਦੇ ਹੋਏ ਉਹਦੇ ਵਚਨਾਂ ਉੱਤੇ ਚੱਲਣਾ ਚਾਹੀਦਾ ਤੇ ਉਹਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਇਹ ਯਾਤਰਾ ਇਹ ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਸਮਾਪਤ ਹੋਏ ਇਹ ਯਾਤਰਾ ਸਾਡੇ ਸੰਤ ਥੋਮਸ ਹਾਈ ਸਕੂਲ ਮਸਕੋੜ ਤੋਂ ਸ਼ੁਰੂ ਕੀਤੀ ਅਸੀਂ ਤੇ ਅਸੀਂ ਪਿੰਡ ਅਰਲੀਪਨ ਹੁਣ ਪਹੁੰਚਿਆ ਫਿਰ ਖੁਸ਼ੀਪੁਰ ਦਲੇਰਪੁਰ ਪਿੰਡ ਭੰਗਵਾ ਔ ਜ਼ਿਲਾ ਪਡਵਾ ਨੰਨੋਹਾਰ ਦੀ ਸ਼ਾਲਪੁਰ ਤੇ ਵਿਡਾਲਾ ਵੰਗਰ ਫੇਰ ਵਸਤ ਕੋਡ ਚਰਚ ਦੇ ਵਿੱਚ ਸੁਭਾਤੀ ਕੀਤੀ ਜਾਵੇਗੀ ਇਲਾਕੇ ਦੀਆਂ ਸੰਗਤਾਂ ਵੱਲੋਂ ਕਿੰਨਾ ਤਜੋਬ ਹੈ ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਸਾਡੋ ਬਹੁਤ ਹੀ ਭਰਵਾ ਉਹਨਾਂ ਦਾ ਜਿਹੜਾ ਚੋਗਦਾਨ ਸਾਨੂੰ ਨੇ ਆਪਣਾ ਸਹਾਇਕ ਦਿੱਤਾ ਹੈ ਤੁਸੀਂ ਦੇਖ ਰਹੇ ਹੋ ਕਾਫੀ ਸੰਗਤ ਆਪਣੇ ਇਲਾਕੇ ਦੇ ਵਿੱਚੋਂ ਆਪਣੇ ਸਾਧਨ ਕਰਾ ਕੇ ਪਹੁੰਚੀ ਆ ਤੁਹਾਨੂੰ ਬਹੁਤ ਵੱਡਾ ਸਾਡੇ ਨਾਲ ਜੋ ਸਾਥ ਦੇ ਰਹੇ ਸਾਡਾ ਅਸੀਂ ਦੇਖ ਰਿਹਾ ਕਿ ਵੇਖੋ ਸੰਗਤ ਦੇ ਵਿੱਚ ਬਹੁਤ ਵੱਡਾ ਇੱਕ ਮਤਲਬ ਕਿ ਬਹੁਤ ਵੱਡਾ ਪਿਆਰ ਜਿਹੜਾ ਸਾਨੂੰ ਉਹਦੇ ਵਿੱਚ ਨਜ਼ਰ ਆਉਂਦਾ ਕਿ ਅਸੀਂ ਇਸ ਪਿੰਡ ਦੇ ਚਲੋ ਪਹੁੰਚਿਆ ਤੇ ਬੜੀ ਖੁਸ਼ੀ ਦੇ ਨਾਲ ਇਹਨਾਂ ਨੇ ਸਾਡੇ ਇੱਥੇ ਪਹੁੰਚਣ ਵਿੱਚ ਸਵਾਗਤ ਵੀ ਕੀਤਾ ਹੈ ਤੇ ਸਾਰਿਆਂ ਦੇ ਵਾਸਤੇ ਚਾਹ ਪਕੌੜੇ ਦਾ ਲੰਗਰ ਵੀ ਜਿਹੜਾ ਹੈ ਤਿਆਰ ਕੀਤਾ ਹੈ। ਤੋਂ ਹੋਰ ਵੀ ਅੱਗੇ ਬਹੁਤ ਸਾਰੀ ਸੰਗਤਾਂ ਦੇ ਵੱਲੋਂ ਜਿਹੜਾ ਪਰਵਾ ਜਿਹੜਾ ਪਿਆਰ ਉਹ ਸਾਨੂੰ ਮਿਲਦਾ ਹੈ। ਅਰੇ ਅੱਜ ਦੀ ਸ਼ੋਭਾ ਯਾਤਰਾ ਦੇ ਸਮੰਨ ਵਿੱਚ ਮੇਰਾ ਨਾਮ ਸਰਬਜੀਤ ਮਸੀਹ ਰਫ ਮੇਜਰ ਪਿੰਡ ਖੁਸ਼ੀਪੁਰ ਤੋਂ ਅੱਜ ਦੀ ਇਹ ਸ਼ੋਭਾ ਯਾਤਰਾ ਸੰਤ ਫਿਡਲਸ ਚਰਚ ਮਸਤ ਕੋਟ ਜੋ ਸਾਡੀ ਪੈਰਸ ਚਰਚ ਹੈ ਜਿਸ ਦੇ ਅੰਦਰ ਤਕਰੀਬਨ 25 ਤੋਂ 30 ਪਿੰਡ ਆਉਂਦੇ ਹਨ ਇਹ ਸਾਰੇ ਨਗਰਾਂ ਦੇ ਰੋਕ ਲੋਕ ਰਲ ਕੇ ਸਾਰੀਆਂ ਜਾਤਾਂ ਤੋਂ ਉੱਪਰ ਉੱਠ ਕੇ ਇਸ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਾਉਂਦੇ ਹਨ ਹਰ ਪਿੰਡਾਂ ਦੇ ਵਿੱਚ ਹਰ ਘਰ ਦੇ ਵਿੱਚ ਬੜੀ ਖੁਸ਼ੀ ਦਾ ਮਾਹੌਲ ਬਣਿਆ ਹੁੰਦਾ ਹੈ ਔਰ ਹਰ ਨਗਰ ਦੇ ਅੰਦਰ ਲੋਕਾਂ ਨੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦੀ ਉਡੀਕ ਕਰਨੀ ਹੁੰਦੀ ਹੈ ਔਰ ਹਰ ਪਰਿਵਾਰਾਂ ਵੱਲੋਂ ਹਰੇਕ ਪਰਿਵਾਰਾਂ ਵੱਲੋਂ ਇਹਨਾਂ ਵਾਸਤੇ ਲੰਗਰ ਔਰ ਹੋਰ ਵੀ ਬਹੁਤ ਸਾਰੀਆਂ ਖੁਸ਼ੀਆਂ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਹੁੰਦੀਆਂ ਹਨ ਮੈਂ ਸਾਰੇ ਸਮਾਜ ਨੂੰ ਔਰ ਪੂਰੇ ਸੰਸਾਰ ਵਿੱਚ ਵਸਦੇ ਲੋਕਾਂ ਨੂੰ ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ ਔਰ ਆਸ ਕਰਦਾ ਹਾਂ ਕਿ ਨਵਾਂ ਆਉਣ ਵਾਲਾ ਨਵਾਂ ਸਾਲ ਇਹਨਾਂ ਲਈ ਸ਼ੁਭ ਕਾਮਨਾ ਲੈ ਕੇ ਆਵੇ ਧੰਨਵਾਦ ਸ਼ੋਭਾ ਯਾਤਰਾ ਦੀ ਸ਼ੁਰੂਆਤ ਕਿੱਥੋਂ ਹੋਈ ਕਿੱਥੇ ਸਮਾਪਤ ਸੰਤ ਫਿਡਲਸ ਚਰਚ ਮਾਸਕੋਟ ਤੋਂ ਸ਼ੁਰੂ ਹੋਈ ਇੱਕ ਮਾਸਕੋਰਟ ਤੋਂ ਅਰਲੀਪਨ ਅਰਲੀਪਨ ਤੋਂ ਖੁਸ਼ੀਪੁਰ ਦਲੇਰਪੁਰ ਭੰਗਵਾ ਭੰਡਵਾ ਔਜ਼ਲਾ ਨਾਨੋਹਾਰਨੀ ਸ਼ਾਹਪੁਰ ਔਰ ਬਡਾਲਾ ਬਾਂਗਰ ਸਾਡਾ ਆਖਰੀ ਪਿੰਡ ਹੈ ਔਰ ਬਡਾਲਾ ਬਾਂਗਰ ਤੋਂ ਬਾਅਦ ਜਿੱਥੋਂ ਜਿਹੜੇ ਚਰਚ ਦੇ ਅੰਦਰੋਂ ਸ਼ੁਰੂ ਹੋਈ ਉੱਥੇ ਹੀ ਜਾ ਕੇ ਸੋਭਾ ਯਾਤਰਾ ਸਮਾਪਤ ਹੋਵੇਗੀ ਇਸ ਸੋਭਾ ਯਾਤਰਾ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਸੰਗਤਾਂ ਨੂੰ ਮੈਂ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਭ ਅਸੀਂ ਰਲ ਮਿਲ ਕੇ ਵਸੀਏ ਅਸੀਂ ਦੁਨੀਆਦਾਰਾਂ ਦੇ ਜੋ ਨਿੱਕੀਆਂ-ਨਿੱਕੀਆਂ ਭਵਿੱਖਬਾਣੀਆਂ ਹਨ ਉਹਨਾਂ ਵੱਲ ਧਿਆਨ ਨਾ ਦਿਈਏ ਸਗੋਂ ਆਪਾਂ ਵਿਸ਼ਵਾਸ ਕਰੀਏ ਕਿ ਅਸੀਂ ਸਾਰੇ ਹੀ ਇਸ ਧਰਤੀ ਤੇ ਇਨਸਾਨ ਹਾਂ ਸਾਰੇ ਅਸੀਂ ਮੁਸਾਫਿਰ ਹਾਂ ਔਰ ਮੈਂ ਸਭ ਨੂੰ ਇਹ ਬੇਨਤੀ ਕਰਦਾ ਕਿ ਸਭ ਲੋਕ ਰਲ ਮਿਲ ਕੇ ਆਪਾਂ ਇੱਕ ਦੂਸਰੇ ਧਰਮਾਂ ਦਾ ਸਤਿਕਾਰ ਕਰੀਏ ਔਰ ਇਸ ਧਰਤੀ ਤੇ ਜੀਉਂਦੇ ਰਹੀਏ ਸੰਗਤਾਂ ਵੱਲੋਂ ਜੇ ਨਜ਼ਰ ਦੇਣੀ ਹੈ ਸੰਗਤਾਂ ਵੱਲੋਂ ਕਾਫੀ ਸਾਰਿਆਂ ਧਰਮਾਂ ਦੇ ਲੋਕਾਂ ਨੇ ਲੰਗਰ ਲਗਾਏ ਹਨ ਕਿਸੇ ਕਿਸੇ ਧਰਮ ਦਾ ਨਾਂ ਨਹੀਂ ਇੱਥੇ ਮਨੁੱਖ ਜਾਤੀ ਦਾ ਨਾਂ ਹੈ